ਸੰਘੇੜਾ ਸੇਲ ਤੋਂ ਬਾਅਦ ਘਨੌਰੀ ਕਲਾਂ ਵੀ ਸੇਲ ਲਾਤੀ ਆ ਜੀ ਆਪਣੇ ਸੰਘੇੜੇ ਵਾਲੇ ਵੀਰਾਂ ਨੇ। ਤੁਸੀਂ ਬੋਰਡ ਦੇਖ ਸਕਦੇ ਹੋ ਲੱਗਿਆ ਪਿਆ। ਸਾਡਾ ਨੰਬਰ ਨੋਟ ਕਰ ਲਓ। ਆਉਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਫੋਨ ਕਰਕੇ ਆਉਣਾ। ਪਿੰਡ ਘਨੌਰੀ ਕਲਾਂ, ਧੂਰੀ ਤੋਂ ਸ਼ੇਰਪੁਰ ਰੋਡ ਦੇ ਉੱਪਰ ਆਪਣਾ ਘਰ ਆ ਜੀ, ਸਰਕਾਰੀ ਸਕੂਲ ਦੇ ਨੇੜੇ। ਆਓ ਤੁਹਾਨੂੰ ਅੰਦਰ ਆਪਾਂ ਸੇਲ ਦੇ ਵਿੱਚ ਲੈ ਕੇ ਚੱਲਦੇ ਹਾਂ। ਸਰਦੀ ਵਾਲੀ ਹਰੇਕ ਵੈਰਾਈਟੀ ਆਈ ਵੀ ਆ। ਜਿਵੇਂ ਤੁਸੀਂ ਦੇਖ ਸਕਦੇ ਹੋ ਮਫਲਰ ਨੇ ਜੀ, ਪੰਦਰਾਂ ਪੰਦਰਾਂ ਸੌ ਰੁਪਏ ਦੇ ਮਫਲਰ ਮਿਲਦੇ ਆ ਮਾਰਕੀਟ ਵਿੱਚ, ਸਿਰਫ ਸੌ ਰੁਪਏ ਦਾ ਪੀਸ ਆ। ਲੰਬਾਈ ਤੁਸੀਂ ਦੇਖ ਸਕਦੇ ਹੋ, ਸਾਈਜ਼ ਵਾਲੀ ਕੋਈ ਦਿੱਕਤ ਨਹੀਂ। ਅੱਗੇ ਬੂਟ ਆ ਗਏ ਨੇ ਜੀ, ਓਰੀਜਨਲ ਹੋਣ ਦੀ ਫੁੱਲ ਗਾਰੰਟੀ ਹੈ। ਮਾਰਕੀਟ ਪ੍ਰਾਈਸ ਤੁਸੀਂ ਦੇਖ ਸਕਦੇ ਹੋ ਲਿਖਿਆ ਪਿਆ, ਹੋਲਸੇਲ ਰੇਟਾਂ ਦੇ ਉੱਪਰ ਬੂਟ ਦਿੱਤੇ ਜਾ ਰਿਹਾ, ਸਿਰਫ ਪੰਜ ਸੌ ਰੁਪਏ ਦਾ ਪੀਸ ਆ। ਪੰਜ ਸੌ ਰੁਪਏ ਦਾ ਪੀਸ ਆ ਜੀ। ਕਲਰ, ਡਿਜ਼ਾਈਨ, ਸਾਰੇ ਸਾਈਜ਼ ਮਿਲ ਜਾਣਗੇ ਛੇ ਤੋਂ ਲੈ ਕੇ ਦਸ ਨੰਬਰ ਤੱਕ। ਅੱਗੇ ਆਪਣੇ ਲਵੇ ਸਰਦੀ ਵਾਲਾ ਮਾਲ ਆ ਗਿਆ ਜੀ। ਜਿਵੇਂ ਲੋਅਰਾਂ ਨੇ ਹੈਗੀਆਂ, ਮਾਰਕੀਟ ਵਿੱਚ ਭਰਾਵੋ ਹਜ਼ਾਰ ਬਾਰਾਂ ਸੌ ਰੁਪਏ ਦਾ ਪੀਸ ਮਿਲਦਾ ਹੈਗਾ ਸਰਦੀ ਵਾਲੇ ਲੋਅਰ ਦਾ, ਆਪਣੇ ਕੋਲੇ ਸਿਰਫ ਢਾਈ ਸੌ ਰੁਪਏ ਦਾ ਜੀ। ਸਾਰੇ ਬ੍ਰਾਂਡਡ ਕੱਪੜੇ ਨੇ, ਦਿੱਲੀ ਨਾਲੋਂ ਵੀ ਸਸਤੇ ਰੇਟਾਂ ਦੇ ਉੱਪਰ ਸੇਲ ਲਾਈ ਵੀ ਆ ਜੀ। ਐਡੀਡਾਸ ਦੀ ਲੋਅਰ ਆ ਦੇਖੋ, ਪੰਦਰਾਂ ਪੰਦਰਾਂ ਸੌ ਰੁਪਏ ਦੀ ਲੋਅਰ ਮਿਲਦੀ ਹੈ, ਸਿਰਫ ਢਾਈ ਸੌ ਰੁਪਏ ਦੀ। ਦੇਖੋ ਜੀ, ਸਾਰਾ ਹੀ ਬ੍ਰਾਂਡਡ ਮਾਲ ਹੈਗਾ, ਓਰੀਜਨਲ ਹੋਣ ਦੀ ਸਾਡੀ ਫੁੱਲ ਗਾਰੰਟੀ ਹੈ। ਕਲਰ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ, ਸਾਰੇ ਬ੍ਰਾਂਡਡ ਪੀਸ ਨੇ ਜੀ। ਅੱਗੇ ਆਪਣੇ ਲਵੇ ਹੁੱਡੀਆਂ ਆ ਗਈਆਂ ਨੇ ਜੀ। ਇਹ ਵੀ export surplus ਦਾ ਮਾਲ ਹੈਗਾ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਏ ਗ੍ਰੇਡ ਕੁਆਲਿਟੀ ਦੇ ਪੀਸ ਨੇ। ਕਲਰ, ਡਿਜ਼ਾਈਨ, ਸਾਈਜ਼ ਸਾਰੇ ਮਿਲ ਜਾਣਗੇ। ਸਿਰਫ ਤਿੰਨ ਸੌ ਰੁਪਏ ਦੀ ਹੁੱਡੀ ਆ ਜੀ। ਮਾਰਕੀਟ ਵਿੱਚ ਪੰਦਰਾਂ ਪੰਦਰਾਂ ਸੌ ਦੀਆਂ ਹੁੱਡੀਆਂ ਮਿਲਦੀਆਂ ਨੇ। ਬਹੁਤ ਤਕੜੇ ਤਕੜੇ ਬ੍ਰਾਂਡ ਨੇ ਜੀ ਦੇਖੋ। ਅੱਗੇ ਵੀਰ ਜੀ ਸ਼ਰਟਾਂ ਆ ਗਈਆਂ ਨੇ, ਸਰਦੀ ਵਾਲੀਆਂ ਸ਼ਰਟਾਂ ਨੇ। ਅੱਠ ਨੌ ਸੌ ਰੁਪਏ ਤੋਂ ਘੱਟ ਸ਼ਰਟ ਨਹੀਂ ਮਿਲਦੀ, ਸਿਰਫ ਤਿੰਨ ਸੌ ਰੁਪਏ ਦੀ ਸ਼ਰਟ ਆ ਜੀ। ਸਾਰੇ ਓਰੀਜਨਲ ਪੀਸ ਨੇ, ਤਿੰਨ ਤਿੰਨ ਸੌ ਰੁਪਏ ਦੀਆਂ ਸ਼ਰਟਾਂ ਮਿਲ ਰਹੀਆਂ ਨੇ। ਘਨੌਰੀ ਕਲਾਂ, ਧੂਰੀ ਤੋਂ ਸ਼ੇਰਪੁਰ ਰੋਡ ਦੇ ਉੱਪਰ ਆਪਣਾ ਘਰ ਆ ਜੀ। ਆਉਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਫੋਨ ਕਰਕੇ ਆਇਓ। ਅੱਗੇ ਵਿੰਡਚੀਟਰ ਆ ਗਏ ਨੇ ਜੀ ਆਪਣੇ ਲਵੇ, ਕੁਆਲਿਟੀ ਦੇਖ ਸਕਦੇ ਹੋ। ਨਾਈਕੀ ਦਾ ਪੀਸ ਆ, ਮਾਰਕੀਟ ਵਿੱਚ ਘੱਟੋ ਘੱਟ ਪੱਚੀ ਸੌ ਰੁਪਏ ਦਾ ਹੋਊਗਾ। ਓਰੀਜਨਲ ਹੋਣ ਦੀ ਗਾਰੰਟੀ, ਆਪਣੇ ਲਵੇ ਸਿਰਫ ਤਿੰਨ ਸੌ ਰੁਪਏ ਦਾ ਜੀ। ਬ੍ਰਾਂਡ ਤੁਸੀਂ ਚੈੱਕ ਕਰ ਸਕਦੇ ਹੋ। ਵਿੰਡਚੀਟਰ ਤਿੰਨ ਤਿੰਨ ਸੌ ਰੁਪਏ ਵਾਲੀ ਸੇਲ ਲੱਗੀ ਵੀ ਹੈ ਜੀ। ਕਲਰ ਡਿਜ਼ਾਈਨ ਤੁਸੀਂ ਦੇਖੋ, ਸਾਈਜ਼ ਸਾਰੇ ਮਿਲ ਜਾਣਗੇ। ਆ ਦੇਖੋ ਜੀ, ਨਾਰਥ ਫੇਸ ਦਾ ਗਾ, ਸਿਰਫ ਤਿੰਨ ਸੌ ਰੁਪਏ ਦਾ। ਸਾਰਾ export surplus ਦਾ ਮਾਲ ਆ, ਓਰੀਜਨਲ ਹੋਣ ਦੀ ਸਾਡੀ ਗਾਰੰਟੀ ਆ। ਅੱਗੇ ਜੈਕਟਾਂ ਆ ਗਈਆਂ ਨੇ ਜੀ।
ਪੋਲੋ ਦੀ ਜੈਕਟ ਆ ਗਈ। ਮਾਰਕੀਟ ਵਿੱਚ ਭਰਾਵੋ ਪੱਚੀ ਪੱਚੀ ਸੌ ਰੁਪਏ ਦੀਆਂ ਜੈਕਟਾਂ ਮਿਲਦੀਆਂ ਨੇ, ਸਿਰਫ ਤਿੰਨ ਸੌ ਰੁਪਏ ਵਾਲੀ ਸੇਲ ਲੱਗੀ ਵੀ ਆ ਪਿੰਡ ਘਨੌਰੀ ਕਲਾਂ। ਆਹ ਦੇਖੋ, ਫਿਲਾ ਦਾ ਪੀਸ ਆ, ਸਾਰਾ ਬ੍ਰਾਂਡਡ ਮਾਲ ਆ ਜੀ, ਸਿਰਫ ਤਿੰਨ ਸੌ ਰੁਪਏ। ਤਿੰਨ ਤਿੰਨ ਸੌ ਰੁਪਏ ਦੀਆਂ ਜੈਕਟਾਂ ਨੇ ਜੀ, ਸਾਈਜ਼ ਸਾਰੇ ਮਿਲ ਜਾਣਗੇ। ਛੋਟੇ ਬੱਚਿਆਂ ਲਈ ਵੀ ਦੇਖੋ, ਨਿਊ ਬੈਲੈਂਸ ਦਾ ਪੀਸ ਆ, ਸਿਰਫ ਤਿੰਨ ਸੌ ਰੁਪਏ ਦਾ। ਦੇਖ ਸਕਦੇ ਹੋ ਤੁਸੀਂ ਜੈਕਟਾਂ, ਬਹੁਤ ਸੋਹਣੀ ਕੁਆਲਿਟੀ ਆ ਜੀ, ਸਾਰਾ ਬ੍ਰਾਂਡਡ ਮਾਲ ਹੈਗਾ। ਘਨੌਰੀ ਕਲਾਂ ਸੇਲ ਲਾਈ ਆ ਸੰਘੇੜੇ ਵਾਲੇ ਵੀਰਾਂ ਨੇ। ਅੱਗੇ ਆਪਣੇ ਲਵੇ ਕੋਟ ਆ ਗਏ ਨੇ ਜੀ ਜ਼ੀਰੋ ਮਾਈਨਸ ਵਾਲੇ। ਤੁਸੀਂ ਬ੍ਰਾਂਡ ਚੈੱਕ ਕਰ ਸਕਦੇ ਹੋ, ਈਡਰ ਕੰਪਨੀ ਦਾ ਬ੍ਰਾਂਡ ਆ, ਓਰੀਜਨਲ ਹੋਣ ਦੀ ਗਾਰੰਟੀ ਆ। ਪੂਰੇ ਹੈਵੀ ਪੀਸ ਨੇ ਜੀ, ਬਹੁਤ ਸੋਹਣੀ ਕੁਆਲਿਟੀ ਆ। ਜ਼ੀਰੋ ਮਾਈਨਸ ਵਾਲੇ ਕੋਟ ਨੇ, ਸਿਰਫ ਸਾਢੇ ਛੇ ਸੌ ਰੁਪਏ ਦਾ। ਮਾਰਕੀਟ ਵਿੱਚ ਇਹਨਾਂ ਦੀ ਕੀਮਤ ਪੰਜ ਪੰਜ ਹਜ਼ਾਰ ਰੁਪਏ ਆ ਜੀ, ਸਿਰਫ ਸਾਢੇ ਛੇ ਸੌ ਰੁਪਏ ਦਾ ਕੋਟ ਆ। ਸਾਈਜ਼ ਸਾਰੇ ਮਿਲ ਜਾਣਗੇ। ਪੀਸ ਤੁਸੀਂ ਚੈੱਕ ਕਰ ਸਕਦੇ ਹੋ, ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣਾ ਸਾਫ ਸੁਥਰਾ ਮਾਲ ਆ, ਓਰੀਜਨਲ ਹੋਣ ਦੀ ਸਾਡੀ ਗਾਰੰਟੀ ਹੈਗੀ। ਤੇ ਨਾਲ ਹੀ ਆਪਣੇ ਲਵੇ ਕੁਛ ਲੇਡੀਜ਼ ਕੋਟ ਵੀ ਆਉਂਦੇ ਆ, ਉਹ ਵੀ ਤੁਹਾਨੂੰ ਦਿਖਾਉਣੇ ਹੈਗੇ। ਆਹ ਦੇਖੋ ਜੀ, ਬਲੈਕ ਕਲਰ ਦੇ ਬਹੁਤ ਸਾਰੇ ਪੀਸ ਆਏ ਹੋਏ ਆ ਜੀ। ਸਾਢੇ ਛੇ ਸੌ ਰੁਪਏ ਵਾਲੀ ਸੇਲ ਲੱਗੀ ਵੀ ਆ ਜ਼ੀਰੋ ਮਾਈਨਸ ਵਾਲੇ ਕੋਟਾਂ ਦੀ। ਲਓ ਜੀ, ਅੱਗੇ ਆਪਣੇ ਲਵੇ ਲੇਡੀਜ਼ ਕੋਟ ਆ ਗਏ ਨੇ ਜੀ। ਇਹ ਵੀ ਬਹੁਤ ਸੋਹਣੀ ਕੁਆਲਿਟੀ ਆ, ਪੰਜ ਸੌ ਰੁਪਏ ਦਾ ਪੀਸ ਆ। ਤੁਸੀਂ ਦੇਖ ਸਕਦੇ ਹੋ, ਬ੍ਰਾਂਡ ਚੈੱਕ ਕਰ ਸਕਦੇ ਹੋ, ਕੋਲੰਬੀਆ ਦਾ ਗਾ ਜੀ ਬ੍ਰਾਂਡ ਆ ਜੀ, ਕੇ ਸਵਿਸ ਦਾ ਗਾ। ਹੋਰ ਵੀ ਦੇਖੋ ਆ ਬਹੁਤ ਸਾਰੇ ਬ੍ਰਾਂਡ ਨੇ ਜੀ। ਪੰਜ ਪੰਜ ਸੌ ਰੁਪਏ ਦੇ ਕੋਟ ਦਿੱਤੇ ਜਾਂਦੇ ਹੈਗੇ ਲੇਡੀਜ਼। ਦੇਖੋ, ਕੁਆਲਿਟੀ ਚੈੱਕ ਕਰ ਲਓ। ਮਾਰਕੀਟ ਵਿੱਚ ਪੰਦਰਾਂ ਪੰਦਰਾਂ, ਅਠਾਰਾਂ ਅਠਾਰਾਂ ਸੌ ਰੁਪਏ ਦੇ ਕੋਟ ਨੇ, ਸਿਰਫ ਪੰਜ ਸੌ ਰੁਪਏ ਦਾ। ਅੱਗੇ ਆ ਗਏ ਨੇ ਜੀ ਆਪਣੇ ਲਵੇ ਲੌਂਗ ਕੋਟ। ਬਹੁਤ ਡਿਮਾਂਡ ਆ ਗਈ ਲੌਂਗ ਕੋਟਾਂ ਦੀ ਵੀ। ਮਾਰਕੀਟ ਵਿੱਚੋਂ ਜੇ ਪਤਾ ਕਰਦੇ ਆ ਤਾਂ ਟੇਲਰ ਪੱਚੀ ਪੱਚੀ, ਤਿੰਨ ਤਿੰਨ ਹਜ਼ਾਰ ਰੁਪਈਆ ਸਿਲਾਈ ਦਾ ਲੈ ਲੈਂਦੇ ਆਗੇ। ਆਪਣੇ ਲਵੇ ਸਿਉਂਤੇ ਸਮਾਏ ਕੋਟ ਨੇ, ਨਾਲੇ ਹੈ ਬ੍ਰਾਂਡ ਨੇਗੇ, ਸਿਰਫ ਪੰਜ ਸੌ ਰੁਪਏ ਦਾ ਜੀ। ਓਰੀਜਨਲ ਹੋਣ ਦੀ ਗਾਰੰਟੀ ਆ, ਕਲਰ ਸਾਰੇ ਮਿਲ ਜਾਣਗੇ। ਆ ਦੇਖ ਲਓ, ਬਲੈਕ ਪੀਸ ਬਹੁਤ ਸੋਹਣਾ ਪੀਸ ਹੈਗਾ, ਸਿਰਫ ਪੰਜ ਸੌ ਰੁਪਏ ਦਾ। ਮਾਰਕੀਟ ਵਿੱਚ ਇਹੀ ਕੋਟ ਭਰਾਵੋ ਘੱਟੋ ਘੱਟ ਪੰਜ ਛੇ ਹਜ਼ਾਰ ਰੁਪਏ ਦਾ ਹੋਣਾ। ਅੱਗੇ ਆਪਣੇ ਲਵੇ ਕੋਟੀਆਂ ਆ ਗਈਆਂ ਜੀ, ਬ੍ਰਾਂਡ ਦੀਆਂ ਕੋਟੀਆਂ ਨੇ ਸਾਰੀਆਂ, ਦੇਖ ਸਕਦੇ ਹੋ ਤੁਸੀਂ। ਹਜ਼ਾਰ ਹਜ਼ਾਰ ਰੁਪਏ ਦੀ ਕੋਟੀ ਵਿਕਦੀ ਆ, ਸਿਰਫ ਤਿੰਨ ਸੌ ਰੁਪਏ ਦੀ। ਓਰੀਜਨਲ ਹੋਣ ਦੀ ਗਾਰੰਟੀ ਆ। ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਕੁਆਲਿਟੀ ਆ। ਲਓ ਜੀ, ਸਾਰੀਆਂ ਬ੍ਰਾਂਡਡ ਕੋਟੀਆਂ ਨੇਗੀਆਂ, ਗੋਲ ਗਲਮੇ ਵਾਲੀਆਂ, ਹਾਈ ਨੈਕ ਵਾਲੀਆਂ, ਵੀ ਸ਼ੇਪ ਸਾਰਾ ਆ ਜਾਣਗੇ ਜੀ ਇਹਦੇ ਵਿੱਚ। ਅੱਗੇ ਜੀਨ ਪੈਂਟ ਆ ਗਈ ਆ ਜੀ, ਸਾਰਾ ਬ੍ਰਾਂਡ ਦਾ ਮਾਲ ਆ। ਬ੍ਰਾਂਡ ਤੁਸੀਂ ਦੇਖ ਸਕਦੇ ਹੋ, ਗੈਪ ਦਾ ਬ੍ਰਾਂਡ ਹੈਗਾ। ਜੇ ਸ਼ੋਰੂਮ ਦੇ ਉੱਪਰ ਪਤਾ ਕਰੀਏ ਤਾਂ ਘੱਟੋ ਘੱਟ ਦੋ ਹਜ਼ਾਰ ਦੀ ਪੈਂਟ ਹੋਊਗੀ, ਸਿਰਫ ਤਿੰਨ ਸੌ ਰੁਪਏ ਦੀ ਆ। ਕੀ ਗੱਲ ਆ?
ਅੱਗੇ ਜੀਨ ਪੈਂਟ ਆ ਗਈ ਹੈ ਜੀ, ਬ੍ਰਾਂਡਡ ਲਿਵਾਇਸ ਦੀ ਪੈਂਟ ਆ ਗਈ, ਤੁਸੀਂ ਚੈੱਕ ਕਰ ਸਕਦੇ ਹੋ। ਸ਼ੋਰੂਮ ਦੇ ਉੱਪਰ ਪੰਜ ਪੰਜ ਹਜ਼ਾਰ ਰੁਪਏ ਦੀਆਂ ਪੈਂਟਾਂ ਨੇ, ਸਿਰਫ ਤਿੰਨ ਸੌ ਰੁਪਏ ਦੀਆਂ। ਹੋਰ ਵੀ ਬਹੁਤ ਸਾਰੇ ਬ੍ਰਾਂਡ ਨੇਗੇ। ਅੱਗੇ ਗੈਪ ਦੀ ਆ ਗਈ ਆ ਜੀ, ਇਹ ਵੀ ਤਿੰਨ ਸੌ ਰੁਪਏ ਦੀ ਆ। ਸਾਈਜ਼ ਸਾਰੇ ਮਿਲ ਜਾਣਗੇ, ਅਠਾਈ ਕਮਰ ਤੋਂ ਲੈ ਕੇ ਚਾਲੀ ਬਿਆਲੀ ਕਮਰ ਤੱਕ ਸਾਰੇ ਸਾਈਜ਼ ਮਿਲ ਜਾਣਗੇ। ਸਾਰਾ ਬ੍ਰਾਂਡਡ ਮਾਲ ਆ, ਤਿੰਨ ਸੌ ਰੁਪਏ ਪੀਸ ਦੇ ਹਿਸਾਬ ਨਾਲ ਦਿੱਤੀਆਂ ਜਾ ਰਹੀਆਂ ਨੇ। ਅੱਗੇ ਆ ਗਿਆ ਜੀ ਆਪਣੇ ਲਵੇ ਛੋਟੇ ਬੱਚਿਆਂ ਲਈ, ਬੱਚਿਆਂ ਲਈ ਕੋਟ ਆਏ ਨੇਗੇ। ਸਾਰਿਆਂ ਤੋਂ ਵੱਧ ਬੱਚਿਆਂ ਵਾਲੇ ਕੱਪੜਿਆਂ ਦੀ ਲੋੜ ਪੈਂਦੀ ਆ ਜੀ ਆਪਾਂ ਨੂੰ। ਦੇਖੋ, ਬਹੁਤ ਸੋਹਣੇ ਪੀਸ ਨੇ, ਜ਼ੀਰੋ ਸਾਈਜ਼ ਤੋਂ ਲੈ ਕੇ ਚੌਦਾਂ ਪੰਦਰਾਂ ਸਾਲ ਦੇ ਬੱਚੇ ਤੱਕ ਪੀਸ ਨੇ ਜੀ, ਸਿਰਫ ਤਿੰਨ ਸੌ ਰੁਪਏ ਦਾ। ਨਾਲ ਹੀ ਜੈਕਟਾਂ ਨੇਗੀਆਂ ਤਿੰਨ ਸੌ ਰੁਪਏ ਦਾ। ਇਹ ਵੀ ਸਾਰਾ ਬ੍ਰਾਂਡਡ ਮਾਲ ਆ ਜੀ, ਤਿੰਨ ਸੌ ਰੁਪਏ ਪੀਸ ਹੈਗਾ।